ਅੱਜ ਦਾ ਜਿਹੜਾ ਮਸਲਾ ਹੈਗਾ, ਆਪ ਜੀ ਨੂੰ ਪਤਾ ਹੈ ਕਿ ਇੱਕ ਇੰਸਟਾਗ੍ਰਾਮ ਆਈਡੀ ਦੇ ਉੱਤੋਂ ਕਨੂ ਸਿੰਘ ਨਾਂ ਦੀ ਆਈਡੀ ਹੈ, ਜੋ ਕਿ ਲਗਾਤਾਰ ਰਵਿਦਾਸੀਆ ਸਮਾਜ ਨੂੰ ਔਰ ਡੇਰਾ ਸੱਚਖੰਡ ਬੱਲਾਂ ਦੇ ਸੰਤ ਮਹਾਂਪੁਰਸ਼ਾਂ ਲਈ ਅਭੱਦਰ ਭਾਸ਼ਾ ਦੇ ਵਿੱਚ ਗੱਲ ਕਰਦਾ ਸੀ। ਔਰ ਉਸ ਨੂੰ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਡਿਸਟ੍ਰਿਕਟ ਵਾਈਜ਼ ਸਾਰਿਆਂ ਨੂੰ, ਜਿੰਨੇ ਵੀ ਆਪਣੇ ਸਾਡੇ ਡੀਸੀ ਹੈ, ਡਿਪਟੀ ਕਮਿਸ਼ਨਰ ਔਰ ਐਸਐਸਪੀ ਸਾਹਿਬ, ਉਹਨਾਂ ਨੂੰ ਮੰਗ ਪੱਤਰ ਦੇ ਦਿੱਤੇ ਆ ਕਿ ਇਸ ਬੰਦੇ ਉੱਤੇ ਜਿਹੜੀ ਹੈਗੀ ਆ ਜਲਦ ਤੋਂ ਜਲਦ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਕਿ ਇਦਾਂ ਦੇ ਅਭੱਦਰ ਭਾਸ਼ਾ ਔਰ ਸਮਾਜ ਨੂੰ ਪਾੜਨ ਵਾਲੀਆਂ ਗੱਲਾਂ ਕਰਨ ਵਾਲੇ ਲੋਕਾਂ ਨੂੰ, ਉਹਨਾਂ ਨੂੰ ਦੂਰ ਰੱਖਿਆ ਜਾ ਸਕੇ। ਸੋ ਅਸੀਂ ਅੱਜ ਜਿਹੜਾ ਹੈਗਾ ਮੰਗ ਪੱਤਰ ਮੈਡਮ ਬਰਾੜ ਜੀ ਨੂੰ ਦਿੱਤਾ ਹੈ, ਭੁੱਲਰ ਜੀ ਨੂੰ, ਔਰ ਸਾਡੇ ਨਾਲ ਸਾਰੀਆਂ ਸਮੂਹ ਜਥੇਬੰਦੀਆਂ ਦੇ ਆਗੂ ਸਾਹਿਬਾਨ ਇਕੱਠੇ ਹੋ ਕੇ ਅੱਜ ਮੈਡਮ ਨੂੰ ਮਿਲੇ ਆ। ਉਹਨਾਂ ਨੇ ਭਰੋਸਾ ਦਿੱਤਾ ਸਾਨੂੰ ਕਿ ਅਸੀਂ ਇਸ ਬੰਦੇ ਦੇ ਉੱਤੇ ਜਿਹੜੀ ਹੈਗੀ ਆ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਹ ਜਿਹੜਾ ਬੰਦਾ ਹੈ, ਇਹ ਆਪਣੇ ਆਪ ਨੂੰ ਮਾਲਪੁਰ ਦੁਆਬੇ ਦਾ ਦੱਸਦਾ ਹੈ ਔਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ ਆਪਣੇ ਜਿਹੜੇ ਹੈਗੇ ਆ ਸਾਡੇ ਸੂਤਰ ਹੈਗੇ ਆ, ਅਸੀਂ ਉਹਨਾਂ ਨੂੰ ਵੀ ਛੱਡਿਆ ਵੀ ਇਹਦਾ ਜਲਦ ਤੋਂ ਜਲਦ ਪਤਾ ਲਗਾਇਆ ਜਾਵੇ, ਤਾਂ ਜੋ ਕਿ ਇਹਦੇ ਜਿਹੜਾ ਖਿੱਚ ਕੇ ਇਹਦੇ ਛਿੱਤਰ ਫੇਰਿਆ ਜਾ ਸਕੇ, ਜਿਹੜਾ ਕਿ ਸਾਡੇ ਮਹਾਂਪੁਰਸ਼ਾਂ ਨੂੰ ਜਿਹੜਾ ਇਦਾਂ ਦੀਆਂ ਗੱਲਾਂ ਕਰਦਾ ਔਰ ਗਾਲਾਂ ਕੱਢਦਾ, ਰਵਿਦਾਸੀਆ ਭਾਈਚਾਰੇ ਨੂੰ ਗਾਲਾਂ ਕੱਢਦਾ। ਇਹੋ ਜਿਹੇ ਇਨਸਾਨਾਂ ਤੋਂ, ਇਹੋ ਜਿਹੇ ਲੋਕਾਂ ਜਿਹੜੇ ਸਾਡੇ ਸਮਾਜ ਦੇ ਵਿੱਚ ਦੰਗੇ ਭੜਕਾਉਣ ਦੀ ਕੋਸ਼ਿਸ਼ ਕਰਦੇ ਆ ਔਰ ਜਿਹੜਾ ਹੈਗਾ ਸਾਡੇ ਦੇਸ਼ ਦੇ, ਸਾਡੀਆਂ ਰਵਿਦਾਸੀਆ ਭਾਈਚਾਰੇ ਨੂੰ, ਉਹਨਾਂ ਦੀ ਆਤਮਾ ਨੂੰ ਠੇਸ ਪਹੁੰਚਾਉਣ ਦਾ ਕੰਮ ਕਰਦੇ, ਇਹੋ ਜਿਹੇ ਜਿਹੜੇ ਸਮਾਜਿਕ ਵਿਰੋਧ ਅਨਸਰ ਹੈਗੇ ਆ, ਉਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਕਿ ਇਹੋ ਜਿਹੇ ਇਨਸਾਨਾਂ ਉੱਤੇ ਲੱਠ ਪਾਈ ਜਾ ਸਕੇ। ਜੈ ਗੁਰਦੇਵ, ਧੰਨ ਗੁਰਦੇਵ।